ਸਿੰਘ। ਸਿੰਘ 94.5, 94.5% ਨੇ। ਗੁਰਪ੍ਰੀਤ ਕੌਰ son of
Mera Punjab News channel ਤੇ ਤੁਹਾਡਾ ਸਵਾਗਤ ਹੈ। ਪਿੰਡ ਗੁੱਜਰਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁੱਜਰਾਂ ਦੇ ਵਿੱਚ ਕਰਵਾਇਆ ਗਿਆ ਇਨਾਮ ਵੰਡ ਅਤੇ ਸਟੇਸ਼ਨਰੀ ਵੰਡ ਸਮਾਰੋਹ। ਤੁਹਾਨੂੰ ਦੱਸ ਦਈਏ ਕਿ ਪਿੰਡ ਗੁੱਜਰਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਤਪਿੰਦਰ ਸਿੰਘ ਸੋਹੀ, OSD ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਸਿੰਘ ਪੀਤੂ, ਚੇਅਰਮੈਨ ਇੰਪਰੂਵਮੈਂਟ ਟਰਸਟ ਸੰਗਰੂਰ ਅਤੇ ਮੈਡਮ ਬੋਲਦੇ ਹੋਏ ਕਿਹਾ ਕਿ ਬੱਚਿਆਂ ਨੂੰ ਆਪਣੇ ਭਵਿੱਖ ਲਈ ਆਸਵੰਦ ਰਹਿਣਾ ਚਾਹੀਦਾ ਤੇ ਪੜ੍ਹਾਈ ਦੇ ਵਿੱਚ ਮੱਲਾਂ ਮਾਰਨੀਆਂ ਚਾਹੀਦੀਆਂ। ਜਿਸ ਤਰ੍ਹਾਂ ਇਹਨਾਂ ਬੱਚਿਆਂ ਨੇ ਪੜ੍ਹਾਈ ਦੇ ਵਿੱਚ ਮੱਲਾਂ ਮਾਰੀਆਂ ਤੇ ਇਨਾਮ ਪ੍ਰਾਪਤ ਕੀਤੇ ਆ, ਸਾਰੇ ਬੱਚਿਆਂ ਨੂੰ ਇਹਨਾਂ ਤੋਂ ਪ੍ਰੇਰਨਾ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਆਪਣੇ ਕਾਮਯਾਬ ਜ਼ਿੰਦਗੀ ਜਿਉਣ ਲਈ ਪੜ੍ਹਨਾ ਚਾਹੀਦਾ ਹੈ। ਇਹਦੇ ਨਾਲ ਹੀ ਪ੍ਰਿੰਸੀਪਲ ਵੱਲੋਂ ਵੀ ਆਪਣੇ ਵਿਚਾਰ ਰੱਖੇ ਗਏ ਆ ਅਤੇ ਸਾਰੇ ਬੱਚਿਆਂ ਨੂੰ, ਜਿੰਨੇ ਵੀ ਸਕੂਲ ਦੇ ਵਿੱਚ ਪੜ੍ਹਦੇ ਆ, ਛੇਵੀਂ ਤੋਂ ਲੈ ਕੇ ਪਲੱਸ 2 ਤੱਕ, ਸਾਰੇ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ। ਉਹਨਾਂ ਕਿਹਾ ਕਿ ਇਹਨਾਂ ਸਕੂਲਾਂ ਦੇ ਵਿੱਚ ਬਹੁਤ ਸਾਰੇ ਉਹ ਬੱਚੇ ਪੜ੍ਹਦੇ ਆ ਜਿਹੜੇ ਕਿ ਗਰੀਬ ਪਰਿਵਾਰਾਂ ਦੇ ਵਿੱਚੋਂ ਹੈ ਤੇ ਥੋੜ੍ਹਾਂ ਦੇ ਮਾਰੇ ਹੈ। ਉਹਨਾਂ ਨੂੰ ਕਈ ਵਾਰੀ ਸਟੇਸ਼ਨਰੀ ਖਰੀਦਣ ਲਈ ਵੀ ਪੈਸੇ ਮਾਂ-ਬਾਪ ਤੋਂ ਮੰਗਣ ਲਈ ਝਿਜਕਣਾ ਪੈਂਦਾ ਹੈ। ਅਜਿਹੇ ਦੇ ਵਿੱਚ ਨੌਜਵਾਨ ਸਪੋਰਟਸ ਕਲੱਬ ਵੱਲੋਂ ਇਹ ਸਟੇਸ਼ਨਰੀ ਵੰਡੀ ਗਈ ਹੈ। ਆਓ ਵੇਖੀਏ ਵਿਸ਼ੇਸ਼ ਰਿਪੋਰਟ ਦੀਆਂ ਝਲਕੀਆਂ। Mera Punjab News ਲਈ ਰਜਿੰਦਰ ਗੁੱਜਰਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਡਿਮਾਂਡ ਨੂੰ ਪੂਰਾ ਕੀਤਾ।
Senior secondary school, primary school ਤੇ ਇੱਕ ਇੱਧਰਲੇ ਪਾਸੇ ਸਟੇਡੀਅਮ ਦੇ ਵਿੱਚ ਪ੍ਰਾਈਵੇਟ ਸਕੂਲ ਹੈ, ਮਾਲਵਾ ਸਕੂਲ। ਤਿੰਨਾਂ ਸਕੂਲਾਂ ਦੇ ਵਿੱਚ 60,000 ਰੁਪਈਆ ਅਸੀਂ ਇਸ ਪ੍ਰੋਗਰਾਮ ਤੇ ਖਰਚ ਕਰਨ ਜਾ ਰਹੇ ਹਾਂ। ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਆਪੋ ਆਪਣੀਆਂ ਕਲਾਸਾਂ ਦੇ ਵਿੱਚ ਅਗਰ ਵਧੀਆ ਕਾਰਗੁਜ਼ਾਰੀ ਦਿਖਾਈ
ਵਿੱਚ ਮੁੱਖ ਮਹਿਮਾਨ ਵਜੋਂ ਆਪਣੇ ਦਰਮਿਆਨ ਐਡਵੋਕੇਟ ਸਰਦਾਰ ਤਪਿੰਦਰ ਸਿੰਘ ਜੀ ਸੋਹੀ, ਜਿਹੜੇ ਕਿ ਸਰਦਾਰ ਹਰਪਾਲ ਸਿੰਘ ਚੀਮਾ।
ਬਹੁਤ ਹੀ ਗੁੱਜਰਾਂ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਤੇ ਪਿਆਰੇ ਬੱਚਿਓ, ਤੁਹਾਡੇ ਸਭ ਦੇ ਰਿਣੀ ਆ ਤੇ ਨਾਲ ਧੰਨਵਾਦ ਕਰਦੇ ਆ ਕਿ ਤੁਸੀਂ ਸਾਨੂੰ ਇੱਥੇ ਬੁਲਾ ਕੇ ਕੁਝ ਗੱਲਾਂ ਨੇ ਜਿਹੜੀਆਂ ਉਹ ਸਾਂਝੇ ਕਰਨ ਦਾ ਸਮਾਂ ਦਿੱਤਾ ਹੈ। ਬੜੀ ਖੁਸ਼ੀ ਦੀ ਗੱਲ ਹੈ ਜਦੋਂ ਪਿੰਡ ਵਾਸੀ ਸਕੂਲ ਦੇ ਸਟਾਫ ਨੂੰ, ਸਕੂਲ ਦੀ ਮੈਨੇਜਮੈਂਟ ਨੂੰ ਪੂਰਾ ਸਾਥ ਦਿੰਦੇ ਨੇ ਤੇ ਉੱਥੋਂ ਗੱਲ ਨਹੀਂ ਹੁੰਦੀ ਕਿ ਉਸ ਸਕੂਲ ਦੇ ਜਿਹੜੇ ਵਿਦਿਆਰਥੀ ਨੇ ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੰਜ਼ਿਲ ਦੇ ਵਿੱਚ ਪਹੁੰਚ ਕੇ ਕਾਮਯਾਬ ਜ਼ਰੂਰ ਹੁੰਦੇ ਨੇ।
ਬਤੌਰ ਸਰਪੰਚ ਦੇਖਿਆ ਵੀ ਅਸੀਂ ਸਕੂਲਾਂ ਵੱਲ ਬਹੁਤ ਘੱਟ ਧਿਆਨ ਦਿੱਤਾ, ਕਿਉਂਕਿ ਗਲੀਆਂ ਨਾਲੀਆਂ 70 ਸਾਲ ਹੋ ਗਏ ਬਈ ਇਹ ਨਾ ਪੂਰੀਆਂ ਹੋਣੀਆਂ, ਨਾ ਇਹਨਾਂ ਨੂੰ ਕੋਈ ਕਰ ਸਕਦਾ। ਸਕੂਲ ਸਾਡਾ ਚਾਨਣ ਨਿਆਰਾ ਇੱਕ ਸੰਸਥਾ ਨੇ। ਬੜਾ ਘੱਟ, ਮੈਂ ਜਿੱਥੇ ਵੀ ਜਾਂਦਾ ਸਕੂਲਾਂ ਦੇ ਵਿੱਚ ਬੜਾ ਦੇਖਦਾ ਰਹਿਣਾ ਵੀ ਸਕੂਲਾਂ 'ਚ ਬਹੁਤ ਧਿਆਨ ਘੱਟ ਦਿੱਤਾ ਹੈ ਪੰਚਾਇਤਾਂ ਨੇ। ਹਰ ਸਾਲ ਅਸੀਂ 7 ਤੋਂ 8 ਲੱਖ ਰੁਪਇਆ ਬਤੌਰ ਪੰਚਾਇਤ ਦੇ ਫੰਡ ਚੋਂ ਲਾਉਂਦੇ ਰਹੇ ਹਾਂ। ਗਲੀਆਂ ਨਾਲੀਆਂ ਬਣਦੀਆਂ ਰਹਿੰਦੀਆਂ, ਕੋਈ ਉਹ ਨਹੀਂ ਪੂਰੀਆਂ ਹੋ ਸਕਦੀਆਂ। ਮੇਰੇ ਖਿਆਲ 'ਚ ਸਾਡੇ ਲਈ ਪ੍ਰਾਊਡ ਵੀ ਫੀਲ ਕਰਦੇ ਅਸੀਂ ਵੀ ਸਾਡੇ ਸਕੂਲ 'ਚ ਅਸੀਂ ਵੈਨ ਚਲਾਈ ਹੋਈ ਹੈ ਸਰਕਾਰੀ ਸਕੂਲ ਦੇ ਵਿੱਚ ਤੇ ਅਸੀਂ ਆਪਣੀ ਨਿੱਜੀ ਚਲਾਈ ਹੋਈ ਹੈ। ਉਹਦਾ ਸਾਨੂੰ ਬੜੀ ਸਾਡੀ ਜਿਹੜੇ ਸਕੂਲ ਦੀ ਸਟਰੈਂਥ ਸੀ ਬੱਚਿਆਂ ਦੀ, ਉਹ ਬਹੁਤ ਜ਼ਿਆਦਾ ਵਧੀਆ ਹੈ।
ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਸਕੂਲ ਮੈਨੇਜਮੈਂਟ ਕਮੇਟੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁੱਜਰਾਂ, ਸਕੂਲ ਦਾ ਸਮੂਹ ਸਟਾਫ ਅਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਬਹੁਤ ਹੀ ਵਧੀਆ ਯਤਨ।
ਤੁਹਾਡੇ ਪਿੰਡ ਦਾ ਜਿਹੜਾ ਸਪੋਰਟਸ ਕਲੱਬ ਹੈ, ਇੰਨੇ ਮਿਹਨਤੀ ਨੇ, ਚਾਹੇ ਅੱਖਾਂ ਦਾ ਕੈਂਪ ਹੋਵੇ, ਕੋਈ ਸਕੂਲ ਦੀ ਸਮੱਸਿਆ ਹੋਵੇ, ਪਹਿਲ ਦੇ ਆਧਾਰ ਤੇ ਮੂਹਰੇ ਹੋ ਕੇ ਖੜ੍ਹਦੇ ਨੇਗੇ। ਦੇ ਨਾਂ ਤੇ ਸਕੂਲ ਦੀ ਕੋਈ ਵੀ ਸਮੱਸਿਆ ਆਉਂਦੀ ਹੈ, ਸਟਾਫ ਬੈਠਾ ਹੈ, ਤੁਹਾਡੀ ਮੈਨੇਜਮੈਂਟ ਕਮੇਟੀ ਹੈ, ਜਿਹੜੀ ਵੀ ਕੋਈ ਮੰਗ ਹੈ, ਡਿਮਾਂਡ ਹੈ, ਉਹ ਪੂਰੀ ਕੀਤੀ ਜਾਊ। ਜਿਹੜੀ ਸਭ ਤੋਂ ਵਧੀਆ ਗੱਲ ਕੀਤੀ ਇਹਨਾਂ ਨੇ ਮੋਟਰ ਦੀ ਤੇ 2 ਕਿੱਲੇ ਜ਼ਮੀਨ ਪਈ ਜਿਹੜੀ ਮਾਰੂ ਹੈ, ਉਹ ਪਹਿਲਾਂ ਮੈਂ ਮੈਨੇਜਮੈਂਟ ਕਮੇਟੀ ਨੂੰ ਕਹੂੰ ਜੇ ਨਹਿਰੀ ਪਾਣੀ ਆ ਸਕਦਾ ਹੈਗਾ।
ਵਾਸੀ ਪਿੰਡ ਗੁੱਜਰਾਂ। ਅੱਜ ਸਰਕਾਰੀ ਸੈਕੰਡਰੀ ਸਕੂਲ ਗੁੱਜਰਾਂ ਵਿਖੇ ਕੁਝ ਬੱਚਿਆਂ ਨੂੰ ਸਟੇਸ਼ਨਰੀ ਦੇਣ ਦਾ ਫੰਕਸ਼ਨ ਕਰਵਾਇਆ ਗਿਆ ਸੀ। ਪ੍ਰਿੰਸੀਪਲ ਮੰਡਲ ਸਾਹਿਬ ਉਸ ਸਮੇਂ ਹਾਜ਼ਰ ਸੀ ਤੇ ਕਲੱਬ ਦੇ ਨੌਜਵਾਨ ਦੇ ਪ੍ਰਧਾਨ ਸਾਹਿਬ ਹਾਜ਼ਰ ਸਨ। ਉਹਦੇ ਵਿੱਚ ਸਾਡੇ ਚੀਮਾ ਸਾਹਿਬ, ਜੋ ਕਿ ਵਿੱਤ ਮੰਤਰੀ ਨੇ, ਉਹਨਾਂ ਦੇ OSD ਸਾਹਿਬ ਆਏ ਸੀ। ਜੋ ਉਹਨਾਂ ਨੇ ਸਕੂਲ ਦੀਆਂ ਪ੍ਰੋਬਲਮਾਂ ਦੱਸੀਆਂ, ਇੱਕ ਤਾਂ ਬੋਰ ਦੀ ਪ੍ਰੋਬਲਮ ਦੱਸੀ ਸੀ, ਇੱਕ ਮੋਟਰ ਦੀ, ਉਹ OSD ਸਾਹਿਬ ਨੇ ਮੌਕੇ ਦੇ ਉੱਤੇ ਹੀ ਉਹਦਾ ਹੱਲ ਕਰ ਦਿੱਤਾ। ਤੇ ਇੱਕ ਸਕੂਲ ਵੱਲੋਂ ਜੋ ਡਿਮਾਂਡ ਕੀਤੀ ਗਈ ਹੈ ਕਿ ਸਾਇੰਸ ਤੇ ਕਮਰਸ ਦੀਆਂ ਪੋਸਟਾਂ ਜਾਂ ਇੱਥੇ ਪੜ੍ਹਾਈ ਸ਼ੁਰੂ ਹੋਵੇ, ਉਹ ਵੀ ਮਤਲਬ ਕਿ OSD ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਨਵੇਂ ਸੈਸ਼ਨ ਤੋਂ ਇਹ ਕੰਮ ਵੀ ਕੀਤਾ ਜਾਊਗਾ, ਕਿਉਂਕਿ ਜਿਹੜਾ ਕਲੱਬ ਹੈ ਸੋਸ਼ਲ ਕਲੱਬ ਹੈ ਤੇ ਪਿੰਡ ਦੀ ਭਲਾਈ ਦੇ ਲਈ ਤੇ ਸਕੂਲ ਦੀ ਭਲਾਈ ਲਈ ਲਗਾਤਾਰ ਯਤਨਸ਼ੀਲ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਕਿਹੜੇ ਕਲੱਬ ਮਿਲ ਕੇ ਅਪਰੋਚੇਬਲ ਵਿਅਕਤੀਆਂ ਨੂੰ, ਪੋਲੀਟੀਕਲ ਵਿਅਕਤੀਆਂ ਨੂੰ ਮਿਲ ਕੇ ਪਹਿਲਾਂ ਦੇ ਵਾਂਗ ਹੀ ਅੱਗੇ ਲਿਜਾਂਦਾ ਰਹੇਗਾ। ਧੰਨਵਾਦ।
ਤੇ ਅੱਜ ਜਿਹੜਾ ਇਹ ਅੱਜ ਪ੍ਰੋਗਰਾਮ ਕੀਤਾ ਸਰ, ਕੀ ਵੇਸ ਸੀ ਇਹਦਾ ਤੇ ਕੀ ਵੰਡਿਆ ਗਿਆ ਅੱਜ?
ਅੱਜ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਹੈ ਜੀ। ਜੋ ਕਲੱਬ ਨੇ ਦੱਸਿਆ ਕਿ ਉਹਨਾਂ ਵੱਲੋਂ ਲੇਟ ਹੋ ਗਿਆ ਇਹ ਫੰਕਸ਼ਨ, ਇਹ ਪਹਿਲਾਂ ਕੀਤਾ ਜਾਣਾ ਸੀ ਕਿਉਂਕਿ ਹੁਣ ਸੈਸ਼ਨ the and ਹੈ। ਚਲੋ ਫਿਰ ਵੀ ਜੋ ਬੱਚੇ ਨੇ ਪੜ੍ਹਾਈ ਕਰਨੀ ਹੈ, ਰਿਵੀਜ਼ਨ ਕਰਨੀ ਹੈ, ਉਹਦੇ ਬਾਰੇ ਦੱਸਿਆ ਗਿਆ ਕਿ ਦੇਰ ਆਏ ਦਰੁਸਤ ਆਏ, ਤਾਂ ਜੋ ਫੰਕਸ਼ਨ ਲੇਟ ਹੋਇਆ ਪਰ ਬਹੁਤ ਹੀ ਪ੍ਰਭਾਵਸ਼ਾਲੀ ਫੰਕਸ਼ਨ ਰਿਹਾ ਹੈ।
Thank you. ਹਾਂ ਸਰ, ਅੱਜ ਜਿਹੜਾ ਪ੍ਰੋਗਰਾਮ ਹੋਇਆ ਇਹਦੇ ਬਾਰੇ ਥੋੜ੍ਹਾ ਦੋ ਸ਼ਬਦ।
ਅੱਜ ਪਿੰਡ ਗੁੱਜਰਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪਿੰਡ ਦੇ ਨੌਜਵਾਨ ਸਪੋਰਟਸ ਯੂਥ ਕਲੱਬ ਵੱਲੋਂ ਜੋ ਸਟੇਸ਼ਨਰੀ ਬੱਚਿਆਂ ਨੂੰ ਵੰਡੀ ਗਈ ਹੈ, ਅੱਜ ਉਹਨਾਂ ਦਾ ਪ੍ਰੋਗਰਾਮ ਸੀ। ਜਿਹੜੇ ਵੀ ਬੱਚੇ ਕੋਈ ਲੋੜਵੰਦ ਨੇ, ਆਪਦੇ ਕੋਲੋਂ ਲੈ ਨਹੀਂ ਸਕਦੇ, ਜਿਵੇਂ ਸਕੂਲਾਂ ਦੇ ਵਿੱਚ ਆਪਾਂ ਸਾਰੇ ਸਬਜੈਕਟਾਂ ਦਾ ਕੋਈ ਕੱਚਾ ਕੰਮ ਕਰਨ ਲਈ ਹੁੰਦਾ ਨਾ, ਉਹਨਾਂ ਕੋਲੇ ਨੋਟਬੁੱਕਸ ਘੱਟ ਹੁੰਦੀਆਂ ਨੇ, rough notebooks, pen, pencil, eraser, ਜੋ ਵੀ ਸਮਾਨ ਸੀ ਉਹ ਅੱਜ ਪਿੰਡ ਦੇ ਨੌਜਵਾਨ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਸਾਰੇ ਬੱਚਿਆਂ ਨੂੰ ਡਿਸਟਰੀਬਿਊਟ, ਸਾਰੇ ਬੱਚਿਆਂ ਨੂੰ ਵੰਡਿਆ ਗਿਆ ਹੈਗਾ। ਤੇ ਇਹਦੇ ਕਲੱਬ ਦਾ, ਸਟਾਫ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇਹਨਾਂ ਨੇ ਮੰਗ ਪੱਤਰ ਦਿੱਤਾ ਪੰਜਾਬ ਸਰਕਾਰ ਤੱਕ, ਕਦੋਂ ਤੱਕ ਤੁਸੀਂ ਪਹੁੰਚਾ ਸਕਦੇ ਹੋ? ਤੁਸੀਂ ਵਿੱਤ ਮੰਤਰੀ ਦੇ ਵੱਸ।
ਦੇਖੋ, ਜਿਹੜੀਆਂ ਵੀ ਸਕੂਲ ਦੀਆਂ ਡਿਮਾਂਡਸ ਨੇ, ਜਿਵੇਂ ਮੋਟਰ ਦਾ ਕਨੈਕਸ਼ਨ ਹੈ, ਮੋਟਰ ਬੋਰ ਲਵਾਉਣਾ ਹੈਗਾ, ਇੱਕ ਬਾਹਰੇ ਸ਼ੈੱਡ ਪਾਉਣ ਵਾਲਾ ਹੈਗਾ ਤੇ ਕੁਛ ਹੋਰ ਜਿਹੜੀਆਂ ਵੀ ਡਿਮਾਂਡਸ ਨੇਗੀਆਂ, ਬਹੁਤ ਜਲਦੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਧਿਆਨ 'ਚ ਲਿਆਂਦੇ ਜਾਣਗੇ, ਬਹੁਤ ਜਲਦੀ ਉਹ ਡਿਮਾਂਡਸ ਪੂਰੀਆਂ ਕੀਤੀਆਂ ਜਾਣਗੀਆਂ।
Thank you.
ਮੇਰਾ ਨਾਮ ਨਿਖਿਲ ਰੰਜਨ ਮੰਡਲ, ਮੈਂ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁੱਜਰਾਂ ਤੋਂ ਬੋਲ ਰਿਹਾ। ਅੱਜ ਸਾਡੇ ਸਕੂਲ ਦੇ ਵਿੱਚ ਗੁੱਜਰਾਂ ਪਿੰਡ ਦੇ ਨੌਜਵਾਨ ਸਪੋਰਟਸ ਕਲੱਬ ਵੱਲੋਂ ਬੱਚਿਆਂ ਨੂੰ ਕਾਪੀਆਂ ਤੇ ਪੈਨ ਦੇ ਕੇ ਸਨਮਾਨਿਤ ਕੀਤਾ ਗਿਆ ਸਾਰੇ ਬੱਚਿਆਂ ਨੂੰ। ਤੇ ਇਸ ਦੇ ਨਾਲ ਨਾਲ ਸਾਡੇ ਇਸ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਕੈਪਟਨ ਸੁਖਦੇਵ ਸਿੰਘ ਜੀ ਨੇ, ਉਹਨਾਂ ਨੇ ਸਕੂਲ ਨੂੰ 1 ਲੱਖ ਰੁਪਏ ਦੇ FD ਦਿਆ ਹੋਇਆ ਹੈ। ਉਸ ਦੇ ਨਾਲ ਹਰ ਸਾਲ ਉਸ 'ਤੇ ਜਿਤਨੇ ਵਿਆਜ ਲੱਗਦਾ ਹੈ, ਉਸ ਵਿਆਜ ਨਾਲ ਬੱਚਿਆਂ ਨੂੰ, ਜਿਹੜੇ ਬੱਚੇ ਬੋਰਡ ਦੇ ਕਲਾਸਾਂ ਦੇ ਵਿੱਚ ਪਹਿਲਾ, ਦੂਸਰਾ ਤੇ ਤੀਸਰਾ ਸਥਾਨ ਪ੍ਰਾਪਤ ਕਰਦਾ ਹੈ, ਉਹਨਾਂ ਬੱਚਿਆਂ ਨੂੰ ਨਕਦ ਕੈਸ਼ ਇਨਾਮ ਦਿੱਤਾ ਜਾਂਦਾ ਹੈ। ਇਹ ਬਹੁਤ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਮੈਂ ਇਸ ਲਈ ਆਪਣੇ ਪਿੰਡ ਦੇ ਕਲੱਬ ਦੇ ਮੈਂਬਰਾਂ ਦਾ ਤੇ ਸੁਖਦੇਵ ਸਿੰਘ ਜੀ ਦੇ ਪਰਿਵਾਰ ਦਾ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਸੁੰਦਰ ਉਪਰਾਲਾ ਹੈ। ਇਹਦੇ ਨਾਲ ਸਾਰੇ ਬੱਚਿਆਂ ਨੂੰ ਬਹੁਤ ਹੀ ਉਤਸ਼ਾਹ ਮਿਲਦਾ ਹੈ, ਬੱਚੇ ਔਰ ਉਤਸ਼ਾਹ ਨਾਲ ਪੜ੍ਹਦੇ ਨੇ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ। ਮੈਂ ਆਪਣੇ ਸਕੂਲ ਬਾਰੇ ਦੱਸਣਾ ਚਾਹੂੰਗਾ ਕਿ ਸਾਡਾ ਜਿਹੜਾ ਸਕੂਲ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਇੱਥੇ ਸਾਡੇ ਕੋਲ ਸਾਰਾ ਸਟਾਫ ਮੌਜੂਦ ਹੈ, ਕੋਈ ਵੀ ਪੋਸਟ ਖਾਲੀ ਨਹੀਂ ਹੈ। ਬਹੁਤ ਹੀ ਕੁਆਲੀਫਾਈਡ ਤੇ ਪੜ੍ਹੇ ਲਿਖੇ ਸੂਝਵਾਨ ਸਾਡਾ ਸਟਾਫ ਮੈਂਬਰ ਨੇ ਤੇ ਸਾਰੇ ਆਲੇ ਦੁਆਲੇ ਪਿੰਡ ਤੇ ਪਿੰਡ ਦੇ ਸਾਰੇ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਗੁਜ਼ਾਰਿਸ਼ ਕਰਦਾ ਹਾਂ ਕਿ ਜਿਹੜੇ ਤੁਸੀਂ ਆਪਣੇ ਬੱਚਿਆਂ ਦੇ ਪੜ੍ਹਾਈ ਲਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਖਾਂ ਰੁਪਏ ਖਰਚ ਕਰਦੇ ਹੋ, ਉਸ ਨਾਲੋਂ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਪਿੰਡ ਦੇ ਵਿੱਚ ਜਿਹੜੇ ਬਹੁਤ ਹੀ ਸੁੰਦਰ ਢੰਗ ਨਾਲ ਬਣਿਆ ਹੋਇਆ ਸਕੂਲ ਹੈ, ਤੁਸੀਂ ਕਿਸੇ ਵੀ ਟਾਈਮ ਆਪਣੇ ਸਕੂਲ ਦੇ ਵਿੱਚ ਆ ਕੇ ਵਿਜ਼ਿਟ ਕਰਕੇ ਦੇਖੋ, ਕਲਾਸਰੂਮ ਦੇਖੋ। ਕਲਾਸਰੂਮ ਦੇ ਵਿੱਚ ਸਮਾਰਟ ਕਲਾਸ, ਸਮਾਰਟ ਬੋਰਡ ਤੇ ਪ੍ਰੋਜੈਕਟਰ ਲੱਗੇ ਹੋਏ ਨੇ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ, ਤਾਂ ਜੋ ਆਪਣੇ ਬੱਚਿਆਂ ਦਾ ਜਿਹੜਾ ਬਹੁਤ ਅਧਿਕ ਖਰਚਾ ਉਸ ਬੱਚਿਆਂ ਦੇ ਪਿੱਛੇ ਕਰਦੇ ਹੋ ਤੁਸੀਂ, ਉਹਨਾਂ ਬੱਚਿਆਂ ਦਾ ਖਰਚਾ ਬਚੂਗਾ ਤੇ ਬਹੁਤ ਵਧੀਆ ਜਿਹੜੀ ਪੜ੍ਹਾਈ ਇਸ ਸਕੂਲ ਦੇ ਵਿੱਚ ਤੁਹਾਨੂੰ ਲਗਭਗ ਫ੍ਰੀ ਦੇ ਵਿੱਚ ਹੀ ਮਿਲ ਸਕਦੀ ਹੈ। ਤੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਗੁੱਜਰਾਂ ਸਕੂਲ ਦੇ ਵਿੱਚ ਦਾਖਲ ਕਰਵਾਓ ਤੇ ਬੱਚਿਆਂ ਦੇ ਭਵਿੱਖ ਬਣਾਓ। ਧੰਨਵਾਦ।